ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਭਾਈ ਚੱਲੇ ਸੀਗੇ ਪਟਿਆਲੇ ਦਵਾਈ ਲੈਣ, ਹਨੀ। ਦਵਾਈ ਆਪਣੀ ਭਾਈ ਤੁਹਾਨੂੰ ਪਤਾ ਕਿ ਆਪਾਂ ਲਿਆ ਹੋਇਆ ਸੀ ਚੈਲੰਜ ਪਹਿਲਾਂ ਸੱਤ ਦਿਨਾਂ ਦਾ, ਪਰ ਤੁਹਾਨੂੰ ਪਤਾ ਹੀ ਹੈ ਵੀ ਜਦ ਰੱਬ ਆਪਣਾ ਟੋਕਰਾ ਜਾਂ ਮੁੱਦਾ ਮਾਰਨ ਤੇ ਆਉਂਦਾ, ਫਿਰ ਸਾਰੀ ਉਹ ਕੁਛ ਉਲਟਾ ਕੇ ਹੀ ਰੱਖ ਦਿੰਦਾ ਹਨਾ। ਇਹੋ ਜਿਹਾ ਟੋਕਰਾ ਖੋਪੜੀ ਮੁੱਧੀ ਮਾਰੀ ਕੰਜਰ ਦੀ। ਚੌਦਾਂ ਤਰੀਕ ਤੋਂ ਲੈ ਕੇ ਆਹ ਦਿਨ ਆ ਗਏ ਹਨੀ, ਨਾ ਕੋਈ ਵੀਡੀਓ ਬਣੀ ਨਾ ਕੁਛ ਹੋਰ। ਵੀਡੀਓ ਤਾਂ ਵੀਡੀਓ ਇੱਥੇ ਹੋਰੇ ਵੀਡੀਓ ਬਣੀ ਪਈ ਤੀ ਕੰਜਰ ਦੀ, ਨਾ ਕੁਛ ਖਾਧਾ ਜਾਵੇ ਨਾ ਪੀਤਾ ਜਾਵੇ ਹਨਾ। ਆਹ ਬੁਖਾਰ ਜਿਹਾ ਇਹੋ ਜਿਹਾ ਚੱਲ ਰਿਹਾ, ਇਹਨੂੰ ਭਾਈ ਕਹਿੰਦੇ ਨੇ ਲਾਂਗੜਾ ਬੁਖਾਰ। ਬੁਖਾਰ ਤਾਂ ਦੋ ਦਿਨ ਹੀ ਹੁੰਦਾ, ਹੁੰਦਾ ਪੂਰਾ ਗੱਡ ਗਿਆ, ਪੂਰਾ ਰੱਜ ਗਿਆ, ਜਮੀ ਸਿਰੇ ਹੀ ਲਾ ਦਿੰਦਾ। ਮੈਂ ਕਿਹਾ ਜੀ ਤੁਸੀਂ ਸੋਚੋਗੇ ਕਿ ਜ਼ਿੰਦਗੀ 'ਚ ਇਹੋ ਜਿਹਾ ਕਦੇ ਬੁਖਾਰ ਹੋਇਆ ਹੀ ਨਹੀਂ ਹੈਗਾ, ਇੱਦਾਂ ਦਾ ਬੁਖਾਰ ਹੁੰਦਾ ਹੋਊਗਾ ਦੋ ਕੁ ਦਿਨ, ਪਰ ਉਸ ਤੋਂ ਬਾਅਦ ਭਾਈ ਜਿਹੜੀ ਇਹ ਆਪ ਦੀ ਕਹਿੰਦੇ ਨੇ ਛਵੀ ਛੱਡ ਕੇ ਜਾਂਦਾ ਜਾਂ ਫਿਰ ਛਾਪ ਛੱਡ ਕੇ ਜਾਂਦਾ ਹਨਾ, ਉਹ ਬਾਹਲੀ ਸਿਰੇ ਹੀ ਹੁੰਦੀ ਹੈ। ਹੁਣ ਤੁਸੀਂ ਕਹੋਗੇ ਵੀ ਹਾਸੀ ਹਾਸੀ ਐਂ ਆਉਂਦੀ ਹੈ। ਚੱਲ ਦੋ ਕੁ ਦਿਨ ਬੁਖਾਰ ਚੜ੍ਹਿਆ, ਉਦੋਂ ਬਾਅਦ ਥੋੜ੍ਹੀ ਕਮਜ਼ੋਰੀ ਜਿਹੀ ਫੀਲ ਹੋਈ, ਠੀਕ ਹੈ, ਉਸ ਤੋਂ ਬਾਅਦ ਠੀਕ ਟੋਪ ਟੋਪ। ਜਿਹੜਾ ਕਿ ਪੁੱਛਿਆ ਕਰੇ ਕਿਵੇਂ ਭਾਈ, ਠੀਕ ਹੈ ਭਾਈ, ਕਿਵੇਂ ਭਾਈ, ਠੀਕ ਹੈ, ਜਮਾ ਠੀਕ ਹੈ। ਜਦ ਭਾਈ ਆਉਣ ਲੱਗੇ ਕੰਮ ਤੋਂ ਤਾਂ ਦੇਖਿਆ ਜਿਹੜਾ ਮੋਟਰਸਾਈਕਲ ਦੇ ਇੱਧਰਲੇ ਇੱਕ ਗੇਅਰ ਵਾਲੇ ਪੈਰ ਨਾਲ ਗੇਅਰ ਨਾ ਪੈਣਾ, ਠੀਕ ਹੈ, ਅਤੇ ਬ੍ਰੇਕ ਵਾਲੇ ਪੈਰ ਨਾਲ ਬ੍ਰੇਕ ਨਾ ਲੱਗਣ ਕੰਜਰ ਦੇ ਦੇ ਛਿੜ ਗਿਆ ਸਿਆਪਾ। ਮੈਂ ਕਿਹਾ ਵੀ ਇਹੋ ਜਿਹਾ ਕੀ ਚੱਕਰ ਪੈ ਗਿਆ ਯਾਰ, ਇੰਨੀ ਜ਼ਿਆਦਾ ਉਹ ਕੋਈ ਸੈੱਲ ਨਹੀਂ ਘਟਦਾ ਹੈਗਾ ਹਨੀ। ਕੁਛ ਕੁ ਬੰਦਾ ਸੌ ਪਰਸੈਂਟ ਨਹੀਂ ਆਪਾਂ ਵੀ ਕਹਿੰਦੇ ਵੀ ਇੱਦਾਂ ਹੀ ਹੋਊਗਾ, ਕੁਛ ਕੁ ਬੰਦਿਆਂ ਨਾਲ ਬਣਦਾ। ਕਈ ਇੱਕ ਜਿੱਦਾਂ ਮੈਂ ਕਹਿੰਦਾ ਵੀ ਮੇਰੇ ਕੋਈ ਸੈੱਲ ਨਹੀਂ ਘਟੇ, ਕੋਈ ਕੁਛ ਨਹੀਂ ਹੋਇਆ ਹੈਗਾ ਇੱਕ ਹੁਣ ਵੀ ਤੁਹਾਡੇ ਸਾਹਮਣੇ ਹੈ ਹਨਾ। ਅਤੇ ਰਿਪੋਰਟ ਕਰਾਉਂਦੇ ਹਾਂ ਨੋਰਮਲ, ਥੋੜ੍ਹੀ ਬਹੁਤੀ ਇਨਫੈਕਸ਼ਨ ਆਈ ਸੀਗੀ, ਉਹ ਵੀ ਚੱਲ ਦੋ ਚਾਰ ਖੁਰਾਕਾਂ ਜਿਹੀਆਂ ਲਈਆਂ, ਮੈਨੂੰ ਲੱਗਦਾ ਓਕੇ ਦੀ ਰਿਪੋਰਟ ਹੋ ਗਿਆ ਸੀ। ਅਤੇ ਵਿੱਚ ਦੀ ਚਾਰ ਦਿਨ ਠੀਕ, ਉਸ ਤੋਂ ਬਾਅਦ ਫਿਰ ਇਹੀ ਹਾਲਾਤ, ਚਾਰ ਦਿਨ ਠੀਕ, ਫਿਰ ਇਹੀ ਹਾਲਾਤ ਹਨਾ, ਵੀ ਬਹੁਤ ਭੈੜੇ ਹਾਲਾਤ ਕਰ ਦਿੰਦਾ। ਹੁਣ ਦੇਖਣ ਨੂੰ ਹਾਸੀ ਮੇਰੀ ਵੀ ਇਸ ਗੱਲ ਤੋਂ ਨਿਕਲੀ ਜਾਂਦੀ ਵੀ ਬੰਦਾ ਜਾਂਦਾ, ਬੰਦਾ ਮੰਨ ਲਓ ਮੈਂ ਕੰਮ 'ਤੇ ਵਗ ਗਿਆ, ਜਾਊਂਗਾ ਸਹੀ ਸਲਾਮਤ, ਆਉਣ ਲੱਗਿਆ ਐਂ ਬਸ ਉਹੀ ਵੱਟ ਜੇ ਖਾਂਦਾ ਆਉਂਦਾ। ਹੋਰ ਕੀ ਹੁੰਦਾ, ਕਈ ਵਾਰੀ ਆਹ ਮੋਢੇ ਆਹ ਪੱਗ ਲੱਗ ਗਿਆ ਮੈਂ ਬੰਨ੍ਹਣ, ਮੈਂ ਬਿਲਕੁਲ ਓਕੇ, ਜਦ ਲੱਗਿਆ ਪੱਗ ਬੰਨ੍ਹਣ ਮੈਂ ਤੋਂ ਗੇੜੇ ਦੋ ਹੀ ਦਿੱਤੇ ਗਏ ਬਈ, ਉਦੋਂ ਬਾਅਦ ਆਹ ਮੋਢੇ ਦੀ ਜਾਨ ਨਿਕਲ ਗਈ। ਮੈਂ ਕਿਹਾ ਹਾਏ ਓਏ ਹੋ ਗਿਆ ਕੰਮ। ਅੱਜ ਮੈਂ ਹੁਣ ਫੋਨ ਮੈਨੇ ਫੜ ਰੱਖਿਆ, ਫੋਨ ਫੜਿਆ ਨਹੀਂ ਜਾ ਰਿਹਾ। ਵੀ ਬਹੁਤ ਭੈੜਾ ਬੁਖਾਰ ਹੈ ਭਾਈ, ਇਸ ਕਰਕੇ ਆਪਾਂ ਤਾਂ ਇੱਕੋ ਹੀ ਸਲਾਹ ਦੇਵਾਂਗੇ, ਇਹਨੂੰ ਲਾਈਟਲੀ ਨਾ ਲਿਓ ਹੈ ਨਾ। ਇਹ ਤਾਂ ਇੱਕ ਤਰ੍ਹਾਂ ਦਾ ਕਰੋਨਾ ਕਰੋਨਾ ਵਾਇਰਸ ਹੀ ਕਹਿ ਲਓ ਇਹਨੂੰ ਹੈ ਨੀ, ਉਹਨਾਂ ਦਾ ਕਰੋਨਾ ਵਾਇਰਸ ਸੀ, ਇਹਦਾ ਚਿਕਨਗੁਨੀਆ ਹੋਰ ਹੈ, ਇਹਦਾ ਜੋ ਵੀ ਕਹਿ ਲਓ, ਇੱਕ ਤਰ੍ਹਾਂ ਦਾ ਵਾਇਰਸ ਹੈ, ਬਹੁਤ ਗੰਦਾ ਵਾਇਰਸ ਹੈ ਹੈ ਨੀ। ਸਿਆਣਾ ਜਦ ਚੰਗੇ ਭਲੇ ਬੰਦੇ ਦੀ ਮੱਤ ਮਾਰੀ ਪਈ ਹੈ, ਤਾਂ ਇਸ ਕਰਕੇ ਭਾਈ ਸਾਰਿਆਂ ਨੂੰ ਇੱਕੋ ਰਿਕੁਐਸਟ ਕਰਨੀ ਚਾਹਾਂਗੇ ਕਿ ਆਪਣੇ ਬੱਚਿਆਂ ਨੂੰ ਇਹ ਚੀਜ਼ ਤੋਂ ਬਚਾ ਕੇ ਰੱਖੋ। ਦੂਜੀ ਗੱਲ, ਕਈ ਵਾਰ ਆਪਾਂ ਕਹਿੰਦੇ ਵੀ ਇਹ ਇੱਕ ਦੂਜੇ ਤੋਂ ਹੁੰਦਾ, ਇਹ ਇੱਕ ਦੂਜੇ ਤੋਂ ਨਹੀਂ ਹੁੰਦਾ ਹੈਗਾ, ਇੱਕ ਦੂਜੇ ਵਾਲਾ ਕੰਮ ਗਿਆ, ਉਹ ਵਾਇਰਸ ਨਹੀਂ ਹੈਗਾ ਇੱਕ ਦੂਜੇ ਵਾਲਾ। ਚੱਲ ਥੋੜ੍ਹਾ ਬਹੁਤਾ ਹੋ ਵੀ ਜਾਂਦਾ ਹੋਊਗਾ ਹਨੀ, ਜਿਹੜੇ ਬੰਦੇ ਦੀ ਕਹਿ ਲਓ ਵੀ ਇਮਿਊਨਿਟੀ ਵੀਕ, ਉਹਨੂੰ ਸ਼ਾਇਦ ਦੂਸਰੇ ਬੰਦੇ ਤੋਂ ਹੋ ਵੀ ਜਾਵੇ ਹਨੀ, ਪਰ ਛੇਤੀ ਇਹ ਇੱਕ ਦੂਜੇ ਤੋਂ ਨਹੀਂ ਹੁੰਦਾ। ਇਹਦਾ ਕੰਜਰ ਦਾ ਮੱਛਰ ਤੋਂ ਹੁੰਦਾ, ਜਿਹੜਾ ਇੱਕ ਐਡੀਜ਼ ਨਾਮ ਦਾ ਕਰਕੇ ਮੱਛਰ ਹੈ, ਉਹ ਲੜਦਾ ਕੰਜਰ ਦਾ, ਉਹਦੇ ਨਾਲ ਹੁੰਦਾ ਇਹ ਹੈ ਨਾ। ਬਹੁਤ ਸਾਰੇ ਮਰੀਜ਼ ਐਦਾਂ ਦੇ ਨੇ, ਸੌ ਦੇ ਵਿੱਚ ਤੁਸੀਂ ਕਹਿ ਲਓ ਕਿ ਨੱਬੇ ਪਰਸੈਂਟ ਐਦਾਂ ਦੇ ਹੈਗੇ ਨੇ ਜਿਨ੍ਹਾਂ ਦਾ ਫੇਸ ਵਗੈਰਾ ਹੋਰ ਬਿਲਕੁਲ ਖਰਾਬ ਹੋ ਗਿਆ, ਹਨੀ। ਜ਼ਿਆਦਾਤਰ ਨੱਕ ਆ ਜਿਹੜਾ, ਇਹ ਕਾਲੇ ਕਾਲੇ ਜਿਹੇ ਦਾਗ ਪੈ ਰਹੇ ਨੇ, ਹਨੀ, ਤੇ ਨਿਸ਼ਾਨ ਪੈ ਰਹੇ ਨੇ। ਬਹੁਤ ਗੰਦਾ ਭੈੜਾ ਬੁਖਾਰ ਹੈ। ਸੋ ਭਾਈ ਆਪਾਂ ਤਾਂ ਇੱਕ ਰਿਕੁਐਸਟ ਕਰਨੀ ਚਾਹਾਂਗੇ, ਇਹਨੂੰ ਲਾਈਟਲੀ ਨਾ ਲਓ। ਕਿਸੇ ਦਾ ਵੀ ਥੋੜ੍ਹਾ ਬਹੁਤ ਵੀ ਸਿਰ ਦਰਦ ਹਨੀ, ਬੁਖਾਰ ਦੇ ਵਿੱਚ ਦੇਖੋ ਸਿਰ ਦਰਦ, ਲੱਤਾਂ ਬਾਹਾਂ ਆਮ ਨੋਰਮਲ ਹੁੰਦੇ ਨੇ, ਪਰ ਢਿੱਡ ਆ ਜਿਹੜਾ ਕਹਿੰਦੇ ਦਾ ਬਹੁਤ ਘੱਟ ਚਾਂਸ ਹੁੰਦੇ ਨੇ ਵੀ ਢਿੱਡ ਵੀ ਦੁਖੂਗਾ। ਪਰ ਮੈਨੂੰ ਜਦੋਂ ਸ਼ੁਰੂਆਤ ਹੋਈ ਹੈ, ਮੇਰੇ ਪੇਟ 'ਚ ਦਰਦ ਆ ਇੰਨਾ ਜ਼ਿਆਦਾ ਆ, ਬੱਖੀ ਜੀ 'ਚ। ਮੈਂ ਕਿਹਾ ਯਾਰ ਇਹ ਮਾਰੂ ਏ। ਮੈਂ ਕਿਹਾ ਵੀ ਚੱਲ ਕੁਛ ਖਾਧਾ ਪੀਤਾ ਗਿਆ। ਮੈਂ ਕਿਹਾ ਖਾਜਾ ਸੋਚਿਆ ਤਾਂ ਉਸ ਦਿਨ ਮੇਰਾ ਭਾਈ ਫਾਸਟ ਦੀ, ਮੈਂ ਤਾਂ ਕੁਛ ਖਾਧਾ ਹੀ ਨਹੀਂ ਸੀਗਾ ਪਤੰਦਰ ਦਾ, ਹਨੀ। ਮੈਂ ਕਿਹਾ ਵੀ ਚੱਲ ਭੁੱਖੇ ਦਾ ਹੋ ਗਿਆ ਹੋਊਗਾ, ਭੁੱਖੇ ਦਾ ਹੋਊ। ਮੈਂ ਕਿਹਾ ਭੁੱਖ ਵਾਲਾ ਵੀ ਨਹੀਂ ਹੈਗਾ। ਤਾਂ ਬਾਅਦ 'ਚ ਪਤਾ ਲੱਗਿਆ ਜਦ ਘੰਟਾ ਕੁ ਲੰਘਿਆ, ਬੁਖਾਰ ਇੱਕ ਸੌ ਦੋ ਪੁਆਇੰਟ ਪੰਜ ਕੁਛ ਫਿਰੇ ਹੈਂ। ਇਸ ਕਰਕੇ ਬਈ ਆਪਣਾ ਜਦੋਂ ਵੀ ਕੋਈ ਵੀ ਮਾੜਾ ਜਿਹਾ ਵੀ ਤੁਹਾਨੂੰ ਲੱਗੇ ਨਾ ਕੋਈ ਸਰੀਰ ਦੇ ਵਿੱਚ ਗੜਬੜ, ਨਾਲ ਦੇ ਨਾਲ ਡਾਕਟਰ ਕੋਲ ਜਾਓ, ਦਵਾਈ ਲਓ। ਅੱਬਲ ਤਾਂ ਪੈਰਾਸੀਟਾਮੋਲ ਇੱਕ ਅੱਧੀ ਛਿੱਟੀ ਚੱਲੋ। ਆਪਾਂ ਪੇਂਡੂਆਂ ਨੂੰ ਛੇਤੀ ਕੁਛ ਨਹੀਂ ਹੁੰਦਾ ਇਹ ਪੈਰਾਸੀਟਾਮੋਲਾਂ ਨਾਲ, ਹੈ ਨਾ। ਕਹਿੰਦੇ ਨੇ ਵੀ ਐਂ ਹੋ ਜੂ, ਵਾਹ ਹੋ ਜੂ, ਕੁਛ ਨਹੀਂ ਹੁੰਦਾ, ਇੱਕ ਅੱਧੀ ਛੱਟੋ ਜਾਂ ਤੁਹਾਨੂੰ ਲੱਗਦਾ ਆਪਦੇ ਆਪ ਹੀ। ਨਹੀਂ ਭਾਈ, ਡਾਕਟਰ ਕੋਲ ਜ਼ਰੂਰ ਜਾਓ ਅਤੇ ਆਪਣਾ ਸਹੀ ਟਰੀਟਮੈਂਟ ਕਰਾਓ, ਲਾਈਟਲੀ ਨਾ ਲਓ, ਕਿਉਂਕਿ ਇਹ ਤਾਂ ਤਿੰਨ ਚਾਰ ਮਹੀਨੇ ਚੱਲਣ ਵਾਲਾ ਕੰਮ ਹੈ। ਹੁਣ ਮੈਂ ਗੱਲ ਕਰ ਰਿਹਾ, ਇਹ ਨਹੀਂ ਪਤਾ ਇਹ ਤੋਂ ਘੰਟੇ ਬਾਅਦ ਪੈਰਾਂ ਨਾਲ ਐ ਵਿੰਗਾ ਜਿਹਾ ਤੁਰਾਂ। ਸੋ ਭਾਈ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ। ਧੰਨਵਾਦ ਜੀ।